ਹਾਂਜੀ, ਬੋਲੋ।
ਤੁਸੀਂ ਉਸ ਗੁਰੂ ਦੇ ਬੱਚੇ ਹੋ ਜਿਨ੍ਹਾਂ ਗੁਰੂਆਂ ਨੇ ਸਰਬੱਤ ਦੇ ਭਲੇ ਦਾ ਉਪਦੇਸ਼ ਦਿੱਤਾ ਹੈ।
ਅਸੀਂ ਤੁਸੀਂ ਏਦਾਂ ਇਮੋਸ਼ਨਲ ਨਾ ਹੋ, ਅਸੀਂ
ਤੁਸੀਂ ਇਮੋਸ਼ਨਲ ਨਹੀਂ
ਵਾਹਿਗੁਰੂ।
ਸਾਡਾ ਫਰਜ਼ ਆ, ਤੁਸੀਂ ਸਾਡੀ ਮਾਂ ਹੋ, ਸਾਡਾ ਫਰਜ਼ ਹੈ ਤੁਹਾਨੂੰ ਸਭ ਕੁਝ ਕਰਨਾ।
ਹੋਣਾ। ਇਹ ਸਾਡਾ ਤੁਸੀਂ ਲੋੜਵੰਦ ਨਹੀਂ, ਤੁਸੀਂ ਮਜਬੂਰੀ ਚੋਂ, ਮਜਬੂਰੀ ਦੇ ਵਿੱਚ ਆਹ ਰੋਡ ਕ੍ਰਾਸ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਬਿਲਕੁਲ।
ਉਹ ਪੁਲ ਟੱਪਣਾ, ਨਹਿਰਾਂ ਲੰਘ ਕੇ ਆਉਣਾ, ਥੱਲਿਓਂ ਦੀ ਆਉਣਾ, ਪਾਣੀ ਗੋਡੇ ਗੋਡੇ ਪਾਣੀ ਆ।
ਤੁਸੀਂ ਇੱਕ ਮਿੰਟ ਇੱਕ, ਇੱਕ ਮਿੰਟ ਲਈ ਆਪਣੇ ਪਰਿਵਾਰਾਂ ਨੂੰ ਨਾ ਆਪਣਾ ਮੈਸੇਜ ਦਿਓ ਵੀ ਕਿਹੜੀ ਹਾਲਾਤ 'ਚ ਤੁਸੀਂ ਰਹਿ ਰਹੇ ਹੋ, ਦੱਸੋ।
ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਇੰਨੀ ਬੁਰੀ ਹਾਲਤ ਸੀ, ਭਾਈ ਸਾਹਿਬ ਪਰਸੋਂ ਵੀ ਚੌਧਰੀ ਆਏ ਨੇ। ਇੱਥੇ ਸੜਕਾਂ ਤੇ ਪੱਚੀ ਗੱਡੀਆਂ ਖੜੀਆਂ ਸੀ ਸੜਕ ਦੇ ਉੱਤੇ, ਵਿਚਾਰੇ ਪਹਾੜ ਦੇ ਉੱਤੇ ਚੜ੍ਹ ਕੇ ਇਹਨਾਂ ਨੇ ਬੜੀ ਮੁਸ਼ਕਲ ਸਾਨੂੰ ਪੁਲਿਸ ਵਾਲਿਆਂ ਦੇ ਹੱਥ ਰਾਸ਼ਨ ਭੇਜਿਆ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਨੂੰ ਇਹਨਾਂ ਦਾ ਵੀ ਅਸੀਂ ਹੌਸਲਾ ਵਧਾਈ ਦੇਈਏ, ਅਸੀਂ ਇਹਨਾਂ ਦੇ ਨਾਲ ਤੁਰੀਏ। ਇਹਨਾਂ ਇਹ ਗੁਰੂ ਆਪਣੀ ਕੌਮ ਦੀ ਸੇਵਾ ਕਰ ਰਹੇ ਨੇ, ਬੜੀ ਵਧੀਆ ਨਿਭਾ ਰਹੇ ਨੇ। ਇਹ ਸਾਰਿਆਂ ਲਈ ਕਰਦੇ ਪਏ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਜੋ ਵੀ ਮੇਰੇ ਭਾਈ ਸੁਣਦੇ ਹੋਣ ਉਹ ਸਾਰੇ ਇਹਨਾਂ ਨੂੰ ਫੋਨ ਕਰੋ, ਕਾਲ ਕਰੋ, ਸ਼ਰਮਾਉਣ ਵਾਲੀ ਕੋਈ ਗੱਲ ਜੀ।
ਬੱਤੀ ਲਗਾ। ਓਏ।
ਅੱਜ ਔਖੀ ਘੜੀ ਸਾਡੇ ਤੇ ਆਈ ਏ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਦਾ ਸਾਥ ਦਈਏ।
ਹਾਂ, ਨਹੀਂ, ਬੈਲ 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 ਮਾਰ। ਚਲੋ।
ਤੇ ਬਾਕੀ ਮੈਂ ਭਾਜੀ ਹੋਰਾਂ ਦਾ ਦੋ ਵਾਰੀ ਆਏ ਨੇ, ਮੈਂ ਬਿਆਨ ਨਹੀਂ ਕਰ ਸਕਦੀ, ਪਰ ਅਸੀਂ ਬਹੁਤ ਪਰੇਸ਼ਾਨ ਸੀਗੇ। ਚਾਰ ਦਿਨ ਅਸੀਂ ਔਖੇ ਬੜੇ ਰਹੇ ਹਾਂ, ਲਾਈਟ ਪਾਣੀ ਤੋਂ। ਅਸੀਂ ਬ੍ਰੈਡ ਖਾ ਕੇ ਸਵੇਰੇ ਗੁਜ਼ਾਰਾ ਕਰਦੇ, ਰਾਤ ਨਮਕ ਵਾਲੀਆਂ ਰੋਟੀਆਂ ਖਾਂਦੇ ਰਹੇ ਹਾਂ। ਫਿਰ ਅਸੀਂ ਇਹਨਾਂ ਨੂੰ ਹਾਰ ਕੇ ਅਸੀਂ ਫੋਨ ਕੀਤਾ ਕਿ ਸਾਡੀ ਮਤਲਬ ਕਿਸੇ ਨੂੰ ਗੁਰਦੁਆਰਾ ਸਾਹਿਬ ਦਾ ਤੂੰ ਮੈਨੂੰ ਕਿਸੇ ਦਾ ਫੋਨ ਆਇਆ ਹੈ, ਘਰ ਦੇ ਕੋਲ ਕੋਲ ਲਾਗੇ ਫੈਮਿਲੀ ਦਾ ਫੋਨ ਆਇਆ ਕਿ ਤੁਹਾਡਾ ਭਾਈ ਪੁਰ ਦਾ ਰੁੜ ਗਿਆ। ਫਿਰ ਮੈਂ ਉਹਨਾਂ ਨੂੰ ਆਪਣਾ ਦੱਸਿਆ ਵੀ ਸਾਡੀ ਅਸੀਂ ਪਰੇਸ਼ਾਨ ਬਹੁਤ ਆ, ਅਸੀਂ ਇੰਡੀਅਨ ਖਾਣਾ ਨਹੀਂ ਸਾਨੂੰ ਮਿਲਦਾ ਪਿਆ। ਫਿਰ ਭਾਈ ਸਾਹਿਬ ਆਏ ਨੇ, ਭਾਈ ਅਮਰੀਕ ਸਿੰਘ ਜੀ, ਭਾਈ ਲਾਭ ਸਿੰਘ ਜੀ, ਸਾਰੇ ਸਾਰਿਆਂ ਦਾ ਵਿੱਚ ਯੋਗਦਾਨ ਹੈ ਤੇ ਸਭ ਦਾ ਪਰਮਾਤਮਾ ਭਲਾ ਕਰੇ। ਬਾਕੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਰੱਬ, ਸਭ ਦੀ ਸੇਵਾ ਕਰਨ ਦਾ ਮੌਕਾ ਪਰਮਾਤਮਾ ਹੋਰ ਦੇਵੇ ਇਹਨਾਂ ਨੂੰ।
ਠੀਕ ਹੈ, ਤੁਸੀਂ ਹੌਸਲਾ ਰੱਖੋ, ਅਸੀਂ ਸਾਰੇ ਨਾਲ ਤੁਹਾਡੇ।
ਭੈਣ ਜੀ, ਅਸੀਂ ਇਕੱਲੇ ਨੀਗਾ, ਮੈਂ ਮਨੀਸ਼ ਸਿੰਘ ਇਕੱਲਾ ਨਹੀਂ, ਆ ਸਾਰੀ ਸਪੇਨ ਦੀ
ਪੂਰੀ ਪੂਰਾ ਪੂਰਾ ਸਪੇਨ
ਆ ਭਾਈ
ਸੰਗਤ ਖੜੀ ਹੈ
ਤੁਹਾਡੇ ਨਾਲ, ਪੂਰਾ ਸਪੇਨ।
ਆ ਭਾਈ ਸਾਹਿਬ ਹੋਰਾਂ ਦਾ ਮੈਨੂੰ
ਤੁਹਾਡੇ।
ਕੋਈ ਨਹੀਂ ਪਤਾ ਨਹੀਂ
ਨਾਮ ਦਾ ਨਹੀਂ ਪਤਾ,
ਪ੍ਰਿੰਸ।
ਪ੍ਰਿੰਸ।
ਪ੍ਰਿੰਸ ਭਾਜੀ, ਬਾਕੀ ਅੰਗਰੇਜ਼ ਭਾਜੀ ਔਰ ਗਿੱਲ ਵੀਰ ਜੀ, ਇਹ ਸਾਰੇ ਆਏ ਨੇ, ਬਹੁਤ ਹੌਸਲਾ ਦਿੱਤਾ ਇਹਨਾਂ ਨੇ, ਅਸੀਂ ਦੱਸ ਨਹੀਂ ਸਕਦੇ।
ਪੂਰੀ ਪੂਰਾ ਸ- ਇਹ ਅੰਗਰੇਜ਼ ਭਾਜੀ ਹੈ ਔਰ ਗਿੱਲ ਭਾਜੀ, ਗਿੱਲ ਵੀਰ ਜੀ।
ਰੱਬ ਨੂੰ ਅੱਗੇ ਅਰਦਾਸ ਜ਼ਰੂਰ ਕਰਾਂਗੇ, ਪਰਮਾਤਮਾ ਤੂੰ ਜਾਣੀ ਜਾਣ ਹੈ।
ਕੋਈ ਗੱਲ ਨੀ, ਸੱਚੇ ਪਾਤਸ਼ਾਹ ਕਿਰਪਾ ਕਰਨ ਜੀ ਬਸ।
ਇਹ ਸੇਵਾ ਨਿਭਾ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ। ਸਾਰੇ ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਫੋਨ ਕਰੋ।
ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਬੇਝਿਜਕ ਫੋਨ ਕਰਨਾ, ਅਸੀਂ ਇੱਥੇ ਹੀ ਆ ਮਹੀਨਾ ਇੱਕ।
ਹਾਂਜੀ।
ਅਸੀਂ ਉੱਥੇ ਆਪਣਾ ਜਿਹੜਾ
ਉਦਣ ਇਸੇ ਪਰਿਵਾਰ ਕੋਲ ਆਏ ਸੀਗੇ ਤੇ ਇੰਨਾ ਕੁ ਜ਼ਿਆਦਾ ਵਿਚਾਰੇ ਇਮੋਸ਼ਨਲੀ ਹੋ ਗਿਆ ਕਿ ਭੈਣ ਜੀ ਹੁਣੀ ਬਿਮਾਰ ਹੋ ਗਿਆ। ਰੋਡ ਜਿਹੜੀ ਆ ਬਹੁਤ ਬੁਰੀ ਹਾਲਤ ਆ ਤੇ ਆਹ ਹਾਲਾਤ ਆ ਰੋਡ ਦੇ। ਗ੍ਰਾਸੀਆ।
ਆਰਮੀ ਪੁਲਿਸ ਲੱਗੀ ਆ ਇਸ ਰੋਡ ਦੇ ਉੱਤੇ। ਇੰਨੀਆਂ ਗੱਡੀਆਂ ਸੀ, ਇਹ ਗੱਡੀ ਗਲੀਆਂ ਸਟਕ ਹੋਈਆਂ ਸੀਗੀਆਂ ਤੇ ਕੋਈ ਵੀ ਬੰਦਾ ਲੰਘ ਨਹੀਂ ਸਕਦਾ ਸੀਗਾ। ਹੁਣ ਸਾਨੂੰ ਪ੍ਰੋਟੈਕਸ਼ਨ ਸਿਵਲ ਵਾਲਿਆਂ ਨੇ ਤੇ ਪੁਲਿਸ ਨੇ ਵਾਲਿਆਂ ਨੇ ਸਪੈਸ਼ਲ ਸਾਨੂੰ ਦਿੱਤਾ ਕਿ ਤੁਸੀਂ ਇੰਨੀ ਮਿਹਨਤ ਕਰਦੇ, ਇਦੋਂ ਛੇ ਛੇ ਸੱਤ ਸੱਤ ਕਿਲੋਮੀਟਰ ਆਟੇ ਦੀਆਂ ਬੋਰੀਆਂ ਰੱਖ ਰੱਖ ਕੇ ਤੁਰੇ ਫਿਰਦੇ ਆ, ਲਿਆਓ ਤੁਹਾਡੀ ਮਦਦ ਕਰੀਏ। ਸਾਨੂੰ ਮੋਹਰੇ ਕਰਕੇ ਤੋਰਿਆ ਉਹਨਾਂ ਨੇ ਤੇ ਸੰਗਤ ਦਾ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਭੇਜਦੇ ਨੇ। ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿਉਂਕਿ ਉਹ ਭੈਣ ਜੀ ਹੁਣੀ ਆਪ ਕਹਿ- ਆਪ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਕੀ ਹਾਲਾਤ ਉਹਨਾਂ ਦੇ ਰਹੇ ਨੇ ਤੇ ਬਰਬਾਦ ਹੋ ਗਿਆ, ਸਿਸਟਮ ਫੇਲ ਹੋ ਗਿਆ। ਆਰਮੀ, ਪੁਲਿਸ ਸਪੇਨ ਦੀ ਸਾਰੀ ਲੱਗੀ ਲੱਗੀ ਹੋਈ। ਦੇਵ
ਇਹ ਟੀਚਰ ਸੀ।
ਹਾਂ ਬਾਜੀ, ਉਧਰ ਦੀ।